ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਤੁਹਾਨੂੰ ਰਿਕਵੈਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਡੇਲੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਅੱਜ ਫਿਰ ਅਸੀਂ ਸਾਡੇ ਕੋਲ ਦੋ ਪਾਰਸਲ ਪਹੁੰਚ ਚੁੱਕੇ ਆ ਜੀ ਕੱਟ ਪੀਸਾਂ ਦੇ। ਕੱਟ ਪੀਸ ਰਹਿਣਗੇ AK TEX ਦੀ ਪਾਰਸਲ ਰਹੂਗਾ ਜੀ, ਇੱਕ ਪਾਰਸਲ ਰਹੂਗਾ RASIYA ਬ੍ਰਾਂਡ ਦਾ। ਅਸੀਂ ਤੁਹਾਡੇ ਵਾਸਤੇ ਓਪਨ ਕਰਕੇ ਵੀ ਪੀਸ ਦਿਖਾਵਾਂਗੇ ਤੇ ਸਾਡੇ ਕੋਲੇ ਫਰੈਸ਼ ਮਾਲ ਵੀ ਪਹੁੰਚ ਚੁੱਕਾ ਹੈ ਜੀ। ਠੀਕ ਹੈ ਜੀ, AK TEX ਮਿਲੂਗੀ, ਟੂ ਬਾਈ ਟੂ ਕਾਟਨ ਮਿਲੂਗੀ ਜੀ, ਤਮੰਨਾ ਦਾ ਬ੍ਰਾਂਡ ਮਿਲੂਗਾ ਤੁਹਾਨੂੰ, ਸਭ ਤਰ੍ਹਾਂ ਦਾ ਬ੍ਰਾਂਡ ਮਿਲਣ ਵਾਲਾ, ਸੈਬਾ ਬ੍ਰਾਂਡ ਦੇ ਵੀ ਸੂਟ ਮਿਲਣਗੇ ਜੀ।
ਹਾਂਜੀ, ਫਰੈਸ਼ ਮਾਲ ਵੀ ਪਹੁੰਚ ਚੁੱਕਿਆ ਜੀ। ਠੀਕ ਹੈ ਜੀ, ਫਰੈਸ਼ ਮਾਲ ਵੀ ਪਹੁੰਚ ਚੁੱਕਿਆ ਸਾਡੇ ਕੋਲੇ ਤੇ ਕੱਟ ਪੀਸ ਵੀ ਸਾਡੇ ਕੋਲੇ ਦੋ ਪਾਰਸਲ ਆ ਚੁੱਕੇ ਆ ਜੀ ਕੱਟ ਪੀਸਾਂ ਦੇ। ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਵਿਜ਼ਿਟ ਕਰਕੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਥੋੜੇ ਜਿਹੇ ਕੱਟ ਪੀਸ
ਜੀ। ਤੁਹਾਨੂੰ ਜਿਹੜਾ RASIYA ਬ੍ਰਾਂਡ ਹੈ ਜੀ, ਇਹ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਮਿਲਣ ਵਾਲਾ। ਠੀਕ ਹੈ ਜੀ, ਜਿਹੜਾ AK TEX ਦੇ ਜਿਹੜੇ ਕੈਮਰਾ ਕਾਟਨ ਦੇ ਕੱਟ ਪੀਸ ਰਹਿਣਗੇ ਜੀ, ਇਹ ਤੁਹਾਨੂੰ ਮਿਲਣਗੇ ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ ਜੀ। ਠੀਕ ਹੈ ਜੀ, ਜਿਹੜਾ RASIYA ਬ੍ਰਾਂਡ ਦੇ ਪੀਸ ਰਹਿਣ ਵਾਲੇ ਵਿੱਚ ਬਹੁਤ ਹੀ ਪਿਆਰੇ ਜਿਹੇ ਪੀਸ ਮਿਲਣਗੇ। ਵਰਕ ਵਾਲੀਆਂ ਸ਼ਰਟਾਂ ਵੀ ਤੁਹਾਨੂੰ ਮਿਲਣਗੀਆਂ ਇਹਦੇ ਵਿੱਚ, ਦੇਖ ਸਕਦੇ ਹੋ ਬਹੁਤ ਸੋਹਣੀਆਂ ਸ਼ਰਟਾਂ ਵੀ ਇਹਦੇ ਵਿੱਚ ਅਵੇਲੇਬਲ ਹੈ ਜੀ, ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਥੋੜੇ ਜਿਹੇ ਪੀਸ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਵਾਂਗੇ ਜੀ। ਠੀਕ ਹੈ ਜੀ, ਜਿਹੜੇ ਵੀ ਤੁਹਾਨੂੰ ਪੀਸ ਉਹਨਾਂ 'ਚ ਪਸੰਦ ਹੋਏ ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਕੈਮਰਿਕ ਦੇ ਵੀ ਅਸੀਂ ਪੀਸ ਲੈ ਕੇ ਆਏ ਹਾਂ ਜੋ ਤੁਹਾਨੂੰ ਨੱਬੇ ਰੁਪਏ ਪਰ ਮੀਟਰ ਮਿਲਣਗੇ ਜੀ। ਇਹ ਵਾਲੇ ਜਿਹੜੇ RASIYA ਬ੍ਰਾਂਡ ਹੈ ਜੀ, ਬਹੁਤ ਵਧੀਆ ਸਟੱਫ ਹੁੰਦਾ RASIYA ਬ੍ਰਾਂਡ ਦਾ, ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਪੀਸ ਪੈਣ ਵਾਲਾ ਜੀ। ਹਾਂਜੀ, ਅਸੀਂ ਤੁਹਾਨੂੰ ਥੋੜੇ ਜਿਹੇ ਪੀਸ ਓਪਨ ਕਰਕੇ ਦਿਖਾਵਾਂਗੇ RASIYA ਬ੍ਰਾਂਡ ਦੇ। ਦੇਖ ਸਕਦੇ ਹੋ ਤੁਸੀਂ ਜੀ, ਸਾਰੇ ਪੀਸਾਂ ਉੱਪਰ RASIYA ਬ੍ਰਾਂਡ ਦਾ ਸਟੈਂਪ ਲੱਗਿਆ ਹੋਇਆ ਜੀ। ਜਿਹੜਾ ਅਸੀਂ ਪਾਰਸਲ ਖੋਲ੍ਹਿਆ ਸੀ, ਬਹੁਤ ਹੀ ਲੱਕੀ ਰਹੇ ਹਾਂ ਜੀ, ਇਹਦੇ ਵਿੱਚ ਇੰਨੇ ਸੋਹਣੇ ਪੀਸ ਨਿਕਲੇ ਆ ਜੀ ਇਸ ਪਾਰਸਲ ਦੇ ਵਿੱਚੋਂ। ਜੋ ਸ਼ਰਟਾਂ ਆ ਰਹੀਆਂ ਪੂਰੀਆਂ ਵਰਕ ਵਾਲੀਆਂ ਜੀ, RASIYA ਬ੍ਰਾਂਡ ਦੀਆਂ ਵਰਕ ਵਾਲੀਆਂ, ਜਿਹੜਾ ਪੰਦਰਾਂ ਸੌ ਵਾਲੇ ਸੂਟ ਆ ਜੀ ਨਾ ਵਰਕ ਵਾਲੀ, ਨਾਲ ਵਰਕ ਵਿਦ ਵਰਕ ਆਉਂਦਾ, ਉਹ ਵਾਲੇ ਸਾਰੇ ਸਾਰੀਆਂ ਸ਼ਰਟਾਂ ਨਿਕਲੀਆਂ ਜੀ ਇਸ ਵਾਲੇ ਪਾਰਸਲ ਤੋਂ। ਤੇ ਬਹੁਤ ਸੋਹਣਾ ਪਾਰਸਲ ਹੈ ਜੀ ਇਹ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਮੇਰੀਆਂ ਭੈਣਾਂ, ਇਦਾਂ ਦੇ ਪੀਸ ਲੈ ਸਕਦੀਆਂ। ਜਿਹੜੇ ਤਾਂ ਆਲ ਓਵਰ ਸੂਟ ਰਹੂਗਾ ਜੀ, ਉਹ ਤਾਂ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਪੈਣ ਵਾਲਾ ਜੀ, ਛੇ ਸੌ ਦਾ ਸੂਟ ਪਊਗਾ। ਠੀਕ ਹੈ ਜੀ, ਜਿੰਨੀ ਤੁਸੀਂ ਕੱਟ ਲੈਣੀ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ। ਤੇ ਜਿਹੜੀਆਂ ਇਦਾਂ ਦੀਆਂ ਸ਼ਰਟਾਂ ਆ ਰਹੀਆਂ ਬੜੀਆਂ ਸੋਹਣੀਆਂ ਜੀਆਂ ਵਰਕ ਵਾਲੀਆਂ, ਇਹ ਤੁਹਾਨੂੰ ਸਾਢੇ ਚਾਰ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਜਿਹੜੀ ਵੀ ਤੁਹਾਨੂੰ ਸ਼ਰਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਦੇਖੋ ਜੀ, ਬਿਲਕੁਲ ਪਿਓਰ ਕਾਟਨ ਹੈ RASIYA ਬ੍ਰਾਂਡ। ਜਿੰਨਾ ਜਿਹੜੇ ਮੇਰੇ ਭੈਣ ਬਾਏ ਕਰਦੇ ਉਹਨਾਂ ਨੂੰ ਪਤਾ ਜੀ ਕਿੰਨਾ ਵਧੀਆ ਸਟਾਫ ਹੁੰਦਾ RASIYA ਬ੍ਰਾਂਡ ਦਾ, ਬਿਲਕੁਲ ਪਿਓਰ ਕਾਟਨ ਸਟਾਫ ਹੁੰਦਾ। ਸ਼ਰਟ ਦੇਖੋ ਜੀ ਕਿੰਨੀ ਪਿਆਰੀ ਹੈ, ਦੇਖ ਸਕਦੇ ਹੋ ਸ਼ਰਟ ਦੇਖੋ ਜੀ, ਇਹ ਵਾਲੀ ਸ਼ਰਟ ਵਿੱਚੋਂ ਨਿਕਲੀ ਹੈ ਜੀ RASIYA ਬ੍ਰਾਂਡ ਦੀ, ਬੜੀ ਸੋਹਣੀ ਜੀ ਕਾਟਨ ਦੀ, ਉੱਪਰ ਸੀਕੁਐਂਸ ਸਿੱਪੀ ਵਰਕ ਵੀ ਹੋਇਆ ਜੀ ਇਹਦੇ ਉੱਪਰ। ਦੇਖੋ ਜੀ, ਇਹ ਵਾਲੇ ਜਿਹੜੇ ਸੂਟ ਆ ਜੀ, ਇਹ ਪੰਦਰਾਂ ਪੰਦਰਾਂ ਸੌ ਦੇ ਆਉਂਦੇ ਆ ਜੀ ਨਾਲ ਵਿਦ ਦੁਪੱਟਿਆਂ ਦੇ, ਤਾਂ ਅਸੀਂ ਤੁਹਾਨੂੰ ਇਹ ਦੇ ਰਹੇ ਹਾਂ ਜੀ ਸਿਰਫ ਸਾਢੇ ਚਾਰ ਸੌ ਦੀ ਸ਼ਰਟ, ਬਹੁਤ ਹੀ ਪਿਆਰੀ। ਠੀਕ ਹੈ ਜੀ, ਇਹ ਵਾਲੀ ਆਊਗੀ ਇਹਦੀ ਬੈਕ, ਦੇਖੋ ਜੀ ਬੈਕ ਫਰੰਟ ਸੇਮ ਰਹਿਣ ਵਾਲੀ। ਇਹ ਵਾਲੀ ਆਊਗੀ ਬੈਕ ਫਰੰਟ, ਬੜਾ ਸੋਹਣਾ ਜਿਹਾ ਕਲਰ ਹੈ ਤੇ ਸਾਈਡ ਤੇ ਇਹਦੀਆਂ ਬਾਜ਼ੂ ਵੀ ਬਣੀਆਂ ਹੋਈਆਂ, ਦੇਖ ਸਕਦੇ ਹੋ ਬਹੁਤ ਸੋਹਣੀਆਂ ਬਾਜ਼ੂ ਬਣੀਆਂ ਹੋਈਆਂ। ਸਿਰਫ ਸਾਢੇ ਚਾਰ ਸੌ ਦੀ ਸ਼ਰਟ ਰਹਿਣ ਵਾਲੀ ਹੈ ਜੀ। ਇਹ ਵਾਲੀ ਦੇਖੋ ਜੀ, ਇਹ ਵੀ ਸਾਨੂੰ ਸ਼ਰਟ ਮਿਲੀ ਹੈ ਜੀ ਵਿੱਚੋਂ ਬੜੀ ਸੋਹਣੀ ਜੀ। ਦੇਖੋ ਜੀ, ਇਹ ਵੀ ਸ਼ਰਟ ਮਿਲੀ ਹੈ ਜੀ। ਦੇਖੋ ਇਹ ਤੁਹਾਨੂੰ ਪਊਗੀ, ਇਹਦੇ ਵਰਕ ਨਹੀਂ ਹੈਗਾ ਜੀ। ਇਹ ਵਾਲੀ ਸ਼ਰਟ ਤੁਹਾਨੂੰ ਸਾਢੇ ਤਿੰਨ ਸੌ ਦੀ ਪਊਗੀ ਜੀ। ਦੇਖੋ ਜੀ, ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ ਜੀ, ਇਹਦੇ ਉੱਪਰ ਵਰਕ ਨਹੀਂ ਹੈਗੀ, ਬਿਲਕੁਲ ਪਿਓਰ RASIYA ਬ੍ਰਾਂਡ ਰਹੂਗਾ ਜੀ। ਸਟਾਫ ਬਿਲਕੁਲ ਪਿਓਰ ਕਾਟਨ ਹੈ, ਨਾ ਇਹ ਡਲ ਹੋਵੇ ਜੀ ਇਹ ਕਲਰ। ਠੀਕ ਹੈ ਜੀ, ਸਟਾਫ ਬਹੁਤ ਫਾਈਨ ਹੁੰਦਾ, ਐਦਾਂ ਹੀ ਸ਼ਾਈਨਿੰਗ ਰਹਿੰਦੀ ਇਹ ਵਾਲੇ ਸਟਾਫ ਦੀ, ਬਿਲਕੁਲ ਪਿਓਰ ਕਾਟਨ ਹੁੰਦਾ। ਇਹ ਵਾਲੀ ਸ਼ਰਟ ਤੁਹਾਨੂੰ ਪੈਣ ਵਾਲੀ ਹੈ ਸਿਰਫ ਸਾਢੇ ਤਿੰਨ ਸੌ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਪੀਸ ਪੈਣ ਵਾਲਾ ਤੁਹਾਨੂੰ, ਇਹ ਤੁਹਾਨੂੰ ਪਊਗਾ ਜੀ ਇੱਕ ਸੌ ਵੀਹ ਰੁਪਏ ਪਰ ਮੀਟਰ, ਜਿੰਨੀ ਕੱਟ ਹੋਊਗੀ ਉਨੇ ਦਾ ਪੀਸ ਪਊਗਾ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਜੇਕਰ ਤੁਸੀਂ ਇਹਦੇ ਨਾਲ ਬਾਟਮ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਬਾਟਮ ਇੱਦਾਂ ਲੈ ਸਕਦੇ ਹੋ ਜੀ ਇਹਦੇ ਨਾਲ। ਦੇਖੋ ਜੀ, ਇਹਦੇ ਨਾਲ ਤੁਹਾਨੂੰ ਬਾਟਮ ਵੀ ਮਿਲ ਜੂਗੀ। ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ ਇਹ, ਚੈੱਕ ਕਰੋ ਜੀ। ਇਹ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਪਊਗਾ, ਛੇ ਸੌ ਦਾ ਸੂਟ ਪੈਣ ਵਾਲਾ ਜੀ ਇਹ। ਇਹ ਵੀ ਕਿਸੇ ਨਾਲ ਬਾਟਮ ਹੈ ਜੀ, ਦਿਖਾਵਾਂਗੇ। ਇਹ ਵਾਲੀ ਸ਼ਰਟ ਦੇਖੋ ਜੀ, ਦੇਖੋ ਇਹਦੇ ਨਾਲ ਤੁਹਾਨੂੰ ਬਾਟਮ ਵੀ ਮਿਲੂਗੀ। ਬੜਾ ਸੋਹਣਾ ਜਿਹਾ ਪੂਰਾ ਕੰਪਲੀਟ ਸੂਟ ਮਿਲਿਆ ਜੀ ਸਾਨੂੰ ਇਹ ਵਾਲਾ ਕੱਟ ਪੀਸਾਂ ਦੇ ਵਿੱਚ। ਅਸੀਂ ਨਾ ਇੱਦਾਂ ਹੁਣੀ ਅਸੀਂ ਕਿਸੇ ਕਸਟਮਰ ਦਾ ਸੂਟ ਰੈਡੀ ਕਰਕੇ ਹਟੇ ਹਾਂ, ਸਾਡੇ ਕਸਟਮਰ ਦਾ ਸੂਟ ਅਸੀਂ ਰੈਡੀ ਕੀਤਾ ਜੀ, ਦੇਖ ਸਕਦੇ ਹੋ। ਇਹਦੇ ਨਾਲ ਜਿਹੜੀ ਬਾਟਮ ਆ ਉਹ ਵੀ ਪਲੇਨ ਆਉਣੀ ਆ, ਪਰ ਇਹਦੀ ਬਾਟਮ ਸੈਲਫ ਪ੍ਰਿੰਟ ਦੇ ਵਿੱਚ ਹੀ ਆਊਗੀ। ਇਹ ਕਿਸੇ ਕਸਟਮਰ ਦਾ ਸੂਟ ਰੈਡੀ ਹੋਇਆ ਸੇਮ RASIYA ਬ੍ਰਾਂਡ ਦੇ ਵਿੱਚ, ਤੇ ਐਦਾਂ ਦੇ ਪੀਸ ਤੁਹਾਨੂੰ ਅਸੀਂ ਕੱਟ ਪੀਸਾਂ ਦੇ ਵਿੱਚ ਮਿਲੇ ਆ ਜੀ ਸਾਨੂੰ। ਦੇਖੋ ਜੀ, ਇਹ ਆਪਣੇ ਅਸੀਂ ਕਸਟਮਰ ਦਾ ਸੂਟ ਰੈਡੀ ਕੀਤਾ, ਐਦਾਂ ਦੇ ਪੀਸ ਸਾਨੂੰ ਮਿਲੇ ਆ ਜੀ ਇਹਨਾਂ ਦੇ ਪੀਸਾਂ ਦੇ ਵਿੱਚੋਂ। ਦੇਖੋ ਜੀ, ਗੱਠ ਦੇ ਵਿੱਚੋਂ ਮਿਲੇ ਆ। ਇਹ ਸ਼ਰਟ ਤੇ ਪੂਰਾ ਵਰਕ ਰਹਿਣ ਵਾਲਾ ਜੀ, ਪੂਰੀ ਸ਼ਰਟ ਤੇ ਵਰਕ ਰਹਿਣ ਵਾਲਾ ਜੀ ਇਹ। ਇਹ ਵਾਲੀ ਨਾਲ ਇਹਦੇ ਬਾਟਮ ਆਉਣੀ ਹੈ, ਦੇਖੋ ਜੀ ਐਦਾਂ ਹੀ ਸੈਲਫ ਪ੍ਰਿੰਟ ਦੀ ਨਾਲ ਹੀ ਇਹਦੇ ਸ਼ਰਟ ਦੇ ਬਾਟਮ ਆਉਣੀ ਹੈ ਜੀ। ਠੀਕ ਹੈ ਜੀ, ਇਹ ਤੁਹਾਨੂੰ ਸਾਢੇ ਸੱਤ ਸੌ ਦਾ ਸੂਟ ਪੈਣ ਵਾਲਾ ਜੀ, ਸਿਰਫ ਸਾਢੇ ਸੱਤ ਸੌ ਦਾ। ਹਜ਼ਾਰ ਬਾਰਾਂ ਸੌ ਵਾਲਾ ਸੂਟ ਤੁਹਾਨੂੰ ਸਾਢੇ ਸੱਤ ਸੌ ਦਾ ਪਊਗਾ ਵਿਦ ਬਾਟਮ ਦੇ ਨਾਲ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ, ਵਿਦ ਬਾਟਮ ਹੈ, ਉਹ ਵੀ RASIYA ਬ੍ਰਾਂਡ ਦਾ, ਸਾਢੇ ਸੱਤ ਸੌ ਦਾ ਸੂਟ ਪਊਗਾ ਜੀ। ਇੱਕ ਸੂਟ ਹੋਰ ਹੈ ਜੀ, ਦੇਖੋ ਇਹਦੇ ਵਿੱਚ ਚੈੱਕ ਕਰੋ ਜੀ, ਚੈੱਕ ਕਰੋ ਜੀ। ਇਹ ਵੀ ਸ਼ਰਟ ਰਹੂਗੀ ਜੀ, ਪੂਰੀ ਸ਼ਰਟ ਤੇ ਵਰਕ ਹੈ। ਠੀਕ ਹੈ ਜੀ, ਬਿਲਕੁਲ RASIYA ਬ੍ਰਾਂਡ ਹੈ ਤੇ ਇਹ ਵਾਲੀ ਵਿੱਚ ਹੀ ਇਹਦੇ ਬਾਟਮ ਮਿਲੂਗੀ ਸੈਲਫ ਪ੍ਰਿੰਟ ਦੇ ਵਿੱਚ। ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਮਿਲਣ ਵਾਲੀ ਹੈ। ਸਾਢੇ ਸੱਤ ਸੌ ਦਾ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ, ਹਜ਼ਾਰ ਬਾਰਾਂ ਸੌ ਵਾਲਾ ਸੂਟ ਹੈ ਜੀ ਇਹ ਤੁਹਾਨੂੰ ਕੱਟ ਪੀਸਾਂ ਦੇ ਵਿੱਚ। ਬਹੁਤ ਪਿਆਰਾ ਸੂਟ ਬਣਨਾ, ਬਿਲਕੁਲ RASIYA ਬ੍ਰਾਂਡ ਦਾ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ ਜੀ। ਦੇਖੋ ਜੀ, ਇਹ ਵੀ ਸ਼ਰਟ ਪੀਸ ਮਿਲੀ ਹੈ, ਬਹੁਤ ਸੋਹਣੇ ਪੀਸ ਹੈ ਜੀ।
ਦੇਖੋ, ਬੜੀਆਂ ਪਿਆਰੀਆਂ ਪਿਆਰੀਆਂ ਸ਼ਰਟਾਂ ਮਿਲੀਆਂ ਸਾਨੂੰ ਬਿਲਕੁਲ RASIYA brand ਦੀਆਂ। ਇਹ ਤੁਹਾਨੂੰ ਸਾਢੇ ਤਿੰਨ ਸੌ ਦੀ ਪੈਣ ਵਾਲੀ ਹੈ ਜੀ, ਸਾਢੇ ਤਿੰਨ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣਗੇ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਕੋਈ ਸ਼ਰਟ ਮਿਲੀ ਹੈ ਜੀ, ਇਹ ਰਿਓਨ 'ਚ ਰਹਿਣ ਵਾਲੀ ਹੈ। ਇਹ ਢਾਈ ਸੌ ਦੀ ਸ਼ਰਟ ਪਊਗੀ ਤੁਹਾਨੂੰ ਜੀ, ਕਿਸੇ ਨੇ ਲੈਣੀ ਆ ਜੀ। ਇਹ ਵੀ ਸਟੱਫ ਡਿਜ਼ਾਈਨ ਬਹੁਤ ਪਿਆਰਾ, ਢਾਈ ਸੌ ਦੇ ਵਿੱਚ ਸ਼ਰਟ ਪੈਣ ਵਾਲੀ ਹੈ ਜੀ ਇਹ ਵਾਲੀ। ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਸ਼ਰਟ ਮਿਲ ਰਹੀ ਹੈ ਸਾਨੂੰ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਸ਼ਰਟ ਦੇਖੋ ਜੀ ਕਿੰਨੀ ਪਿਆਰੀ ਹੈ। ਪੂਰੀ ਸ਼ਰਟ ਤੇ ਵਰਕ ਹੈ। ਦੇਖੋ ਜੀ, ਪੂਰੀ ਸ਼ਰਟ ਤੇ ਵਰਕ ਆਉਣ ਵਾਲਾ। ਜੇ ਤੁਸੀਂ ਇਦਾਂ ਦਾ ਵਰਕ ਕਰਵਾਓਗੇ ਨਾ ਇਦਾਂ ਸੂਟਾਂ ਤੇ, ਤਾਂ ਤੁਹਾਨੂੰ ਹਜ਼ਾਰ ਬਾਰਾਂ ਸੌ ਦੇ ਵਿੱਚ ਤੇ ਇਹ ਵਰਕ ਹੀ ਹੋਣਾ। ਦੇਖੋ, ਪੂਰੀ ਸ਼ਰਟ ਤੇ ਵਰਕ ਹੈ, ਬਿਲਕੁਲ ਪਿਓਰ ਕਾਟਨ ਹੈ ਜੀ ਇਹ। ਦੇਖੋ ਜੀ, ਇਹ ਸਾਈਡ ਤੇ ਦੀਆਂ ਬਾਜ਼ੂ ਬਣੀਆਂ ਹੋਈਆਂ। ਸਿਰਫ ਤੁਹਾਨੂੰ ਸਾਢੇ ਚਾਰ ਸੌ ਦੀ ਸ਼ਰਟ ਪੈਣੀ ਹੈ ਜੀ ਇਹ ਕਾਟਨ ਦੀ। ਐਨੇ ਪਿਆਰੇ ਸੂਟ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਖਾਦੀ ਦੇ ਵਿੱਚ ਮਿਲੂਗੀ, ਬਿਲਕੁਲ ਪਿਓਰ ਖਾਦੀ ਸਟੱਫ ਦੇ ਵਿੱਚ ਹੈ। ਚੈੱਕ ਕਰੋ ਜੀ, ਪਿਓਰ ਖਾਦੀ ਦੇ ਵਿੱਚ ਮਿਲੂਗੀ। ਇਹ ਤੁਹਾਨੂੰ ਪੰਜ ਸੌ ਦੀ ਸ਼ਰਟ ਪਊਗੀ ਜੀ ਖਾਦੀ 'ਚ। ਦੇਖ ਸਕਦੇ ਹੋ ਨੀਚੇ ਕਿੰਨਾ ਵਰਕ ਹੋਇਆ ਜੀ ਇਹਦੇ, ਬਹੁਤ ਜ਼ਿਆਦਾ ਵਰਕ ਹੋਇਆ, ਘੇਰੇ ਤੇ ਵਰਕ ਹੋਇਆ, ਫਰੰਟ ਤੇ ਵਰਕ ਹੋਇਆ। ਦੇਖੋ ਜੀ, ਠੀਕ ਹੈ ਜੀ, ਤੁਹਾਨੂੰ ਪੰਜ ਸੌ ਦੇ ਵਿੱਚ ਪੈਣ ਵਾਲੀ ਹੈ ਜੀ ਇਹ ਵਾਲੀ ਸ਼ਰਟ, ਪਿਓਰ ਖਾਦੀ ਦੇ ਵਿੱਚ ਰਹੂਗੀ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹੂਗਾ। ਇਹ ਥੋੜਾ ਜਿਹਾ ਹੈਗਾ ਪੀਸ, ਇੱਕ ਪੀਸ ਛੋਟਾ ਜੀ, ਇਹਦੇ ਵਿੱਚ ਥੋੜਾ ਪੀਸ ਅਟੈਚ ਕਰਕੇ ਬਣੂਗੀ ਸ਼ਰਟ। ਇਹ ਤੁਹਾਨੂੰ ਅਸੀਂ ਸ਼ਰਟ ਸਿਰਫ ਢਾਈ ਸੌ ਦੀ ਦਵਾਂਗੇ ਜੀ, ਜੇ ਕਿਸੇ ਨੇ ਲੈਣੀ ਹੈ। ਥੋੜਾ ਜਿਹਾ ਐਡਜਸਟ ਕਰਕੇ ਸ਼ਰਟ ਬਣੂਗੀ ਜੀ ਇਹ ਵਾਲੀ। ਜਿਹਦੀ ਮੇਰੀ ਭੈਣ ਲੈਂਥ ਘੱਟ ਆਉਂਦੀ, ਉਹਦੀ ਐਡਜਸਟ ਕਰਕੇ ਸ਼ਰਟ ਬਣੂਗੀ, ਸਿਰਫ ਢਾਈ ਸੌ ਚ ਦਵਾਂਗੇ ਜੀ ਇਹ ਵਾਲੀ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਪਿਆਰੀ ਸ਼ਰਟ ਹੈ ਜੀ। ਦੇਖੋ ਜੀ, ਬਹੁਤ ਪਿਆਰੀ ਸ਼ਰਟ ਰਹੂਗੀ ਜੀ। ਦੇਖੋ, ਨੈਕ ਬਣਿਆ ਜੀ ਉੱਪਰ, ਵੀ ਨੈਕ ਤੇ ਵਰਕ ਹੈ ਜੀ, ਵੀ ਨੈਕ ਤੇ ਵਰਕ ਹੈ। ਦੇਖੋ ਜੀ, ਸ਼ਰਟ ਤੇ ਪੂਰਾ ਵਰਕ ਹੋਇਆ, ਦੋ ਪੈਨਲਸ ਜਾ ਰਹੇ ਆ, ਨੀਚੇ ਘੇਰਾ ਵੀ ਵਰਕ ਹੈ। ਤੁਹਾਨੂੰ ਪੰਜ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ, ਪੰਜ ਸੌ ਦੀ ਸ਼ਰਟ ਪਊਗੀ ਜੀ। RASIYA ਦੀ ਸ਼ਰਟ ਹੈ, RASIYA ਬ੍ਰਾਂਡ, RASIYA ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ ਜੀ ਇਹ। ਪੰਜ ਸੌ ਦੀ ਸ਼ਰਟ ਪਊਗੀ ਜੀ, ਬਹੁਤ ਪਿਆਰੀ ਸ਼ਰਟ ਹੈ। ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ, ਐਦਾਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ।
ਦੇਖੋ ਜੀ, ਇਹ ਵਾਲੀ ਮੈਚਿੰਗ ਬਾਟਮ ਲੈ ਸਕਦੇ ਹੋ ਇਹਦੇ ਨਾਲ। ਪੰਜ ਸੌ ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ, ਇਹ ਵਾਲੀ ਕੱਲੀ ਵਰਕ ਵਾਲੀ ਜੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ ਅੱਜ ਦੇ। ਇਹ ਚੈੱਕ ਕਰੋ ਜੀ, ਇਹ ਵੀ ਸ਼ਰਟ ਹੈ ਜੀ, ਇੱਧਰ ਬਾਜ਼ੂ ਬਣੀਆਂ ਹੋਈਆਂ, ਇਹ ਬੈਕ ਹੈ ਜੀ ਇਹਦੀ, ਇਹ ਫਰੰਟ ਹੈ। ਇਹ ਵੀ ਥੋੜੀ ਜਿਹੀ ਜਿਹੜੀ ਸ਼ਰਟ ਹੈ ਨਾ, ਥੋੜੀ ਐਡਜਸਟ ਕਰਕੇ ਬਣੂਗੀ, ਜਿਹਦੀ ਲੈਂਥ ਘੱਟ ਆ ਜੀ ਉਹ ਲੈ ਸਕਦੇ ਹੋ। ਇਹ ਸ਼ਰਟ ਤੁਹਾਨੂੰ ਸਿਰਫ ਅਸੀਂ ਢਾਈ ਸੌ ਚ ਦੇਵਾਂਗੇ ਜੀ। ਠੀਕ ਹੈ ਜੀ, ਇਹ 'ਚ ਥੋੜਾ ਜਿਹਾ ਐਡਜਸਟਮੈਂਟ ਹੋਊਗੀ ਇਹ ਵਾਲੀ ਸ਼ਰਟ 'ਚ, ਪਰ ਜਿਨ੍ਹਾਂ ਦੀ ਲੈਂਥ ਛੋਟੀ ਆਉਂਦੀ ਹੈ ਆਰਾਮ ਨਾਲ ਬਣ ਜਾਣੀ ਹੈ। ਕੱਪੜਾ ਬਹੁਤ ਪਿਆਰਾ ਰਹਿਣ ਵਾਲਾ ਜੀ। ਇਹ ਵਾਲੀ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਸਟਾਫ ਹੈ। ਦੇਖੋ ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੀਆਂ ਸ਼ਰਟਾਂ ਰਹਿਣ ਵਾਲੀਆਂ ਜੀ। ਇੱਕ ਹੋਰ ਸ਼ਰਟ ਆਈ ਹੈ ਜੀ, ਇਹਦੇ ਉੱਪਰ ਵੀ ਵਰਕ ਹੈ ਪੂਰੀ ਉੱਪਰ, ਦੇਖ ਸਕਦੇ ਹੋ ਤੁਸੀਂ। RASIYA ਬ੍ਰਾਂਡ ਦੇ ਕੱਟ ਪੀਸ ਹੈ ਜੀ ਇਹ। ਦੇਖੋ ਜੀ, ਨੀਚੇ ਦੇਖੋ ਜੀ ਵਰਕ ਕਿੰਨਾ ਸੋਹਣਾ ਹੋਇਆ ਜੀ ਇਹਦੇ ਉੱਪਰ, ਸ਼ਰਟ ਤੇ ਕਿੰਨਾ ਸੋਹਣਾ ਵਰਕ ਹੋਇਆ। ਇਹ ਤੁਹਾਨੂੰ ਇਹ ਵੀ ਸ਼ਰਟ ਤੁਹਾਨੂੰ ਪੰਜ ਸੌ ਦੇ ਵਿੱਚ ਪੈਣ ਵਾਲੀ ਹੈ ਜੀ, ਪੰਜ ਸੌ ਦੇ ਵਿੱਚ ਪੈਣ ਵਾਲੀ ਹੈ ਜੀ। ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ, ਕਾਟਨ ਲਾਨ ਦੀ ਸ਼ਰਟ ਹੈ ਜੀ। ਇਹ ਸ਼ਰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜੀ ਸ਼ਰਟ ਰਹੂਗੀ ਜੀ ਕਾਟਨ ਦੀ। ਦੇਖੋ ਜੀ, ਇਹ ਨੀਚੇ ਪ੍ਰਿੰਟ ਆਉਣਾ ਬੜਾ ਪਿਆਰਾ ਜਿਹਾ ਇਹਦਾ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ ਸ਼ਰਟ ਦਾ। ਐਦਾਂ ਹੀ ਇਹਦੀ ਬੈਕ ਆਊਗੀ ਜੀ, ਇਹਦੀ ਬੈਕ ਵੀ ਐਦਾਂ ਹੀ ਆਉਣੀ ਹੈ। ਦਿਖਾਉਣੇ ਤੁਹਾਨੂੰ ਇਹ ਬੈਕ, ਬਿਲਕੁਲ ਪਿਓਰ RASIYA ਬ੍ਰਾਂਡ ਹੈ ਜੀ, RASIYA ਬ੍ਰਾਂਡ ਸਟਾਫ ਬਹੁਤ ਫਾਈਨ ਹੈ ਜੀ। ਇਹ ਬਾਜ਼ੂ ਆਉਣੀ ਹੈ ਜੀ ਸਾਈਡ ਤੇ, ਦੇਖੋ ਜੀ ਇਹ ਸਾਈਡ ਤੇ ਬਾਜ਼ੂ ਆਉਣੀ ਹੈ। ਇਹ ਵਾਲਾ ਫਰੰਟ ਆਊਗਾ ਜੀ ਸ਼ਰਟ ਦਾ, ਬੜਾ ਪਿਆਰਾ ਜਿਹਾ। ਇਹ ਵਾਲਾ ਬੈਕ ਤੇ ਡਿਜ਼ਾਈਨ ਆਉਣਾ ਜੀ, ਇਹ ਬੈਕ ਦਾ ਘੇਰਾ, ਇੱਧਰ ਸ਼ਰਟ ਬਣੀ ਹੋਈ ਹੈ ਜੀ। ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ ਜੀ। ਇਹਦੀ ਪ੍ਰਾਈਸ ਵੀ ਚਾਰ ਸੌ ਰੁਪਏ ਰਹਿਣ ਵਾਲੀ ਹੈ ਜੀ। ਇਹ ਤੁਸੀਂ ਨਾਲ ਇਹਦੇ ਬਾਟਮ ਵੀ ਲੈ ਸਕਦੇ ਹੋ, ਇੱਦਾਂ ਮੈਚਿੰਗ ਕਰ ਸਕਦੇ ਹੋ ਬਾਟਮ। ਠੀਕ ਹੈ ਜੀ, ਇੱਦਾਂ ਮੈਚਿੰਗ ਬਾਟਮ ਕਰਕੇ ਲੈ ਸਕਦੇ ਹੋ। ਇਹ ਵਾਲਾ ਸ਼ਰਟ ਪੀਸ ਦੇਖੋ ਜੀ, ਇਹ ਆਲ ਓਵਰ ਰਹਿਣ ਵਾਲੀ ਸ਼ਰਟ ਹੈ। ਸਟੱਫ ਬਹੁਤ ਫਾਈਨ ਹੈ, ਬਹੁਤ ਫਾਈਨ ਸਟੱਫ ਰਹਿਣ ਵਾਲਾ ਹੈ। ਇਹ ਡੇਢ ਕੁ ਮੀਟਰ ਜੀ, ਪੌਣੇ ਕੁ ਡੇਢ ਮੀਟਰ ਜਿਹਦੇ ਮੋੜ ਕੇ ਸ਼ਰਟ ਬਣਦੀ ਆ, ਆਫ ਵਾਈਟ ਸਲਵਾਰ ਦੇ ਨਾਲ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਦੇਖੋ ਜੀ, ਇਹ ਵੀ ਸ਼ਰਟ ਹੈ ਜੀ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਸ਼ਰਟ ਦੇ ਫਰੰਟ ਤੇ। ਦੇਖੋ ਜੀ, ਜੇ ਤੁਸੀਂ ਐਦਾਂ ਦਾ ਵਰਕ ਕਰਵਾਓਗੇ ਨਾ, ਤੁਹਾਨੂੰ ਛੇ ਸੱਤ ਸੌ ਦਾ ਤਾਂ ਵਰਕ ਹੀ ਹੋਣਾ ਜੀ ਐਦਾਂ ਸ਼ਰਟ ਤੇ। ਵੇਖੋ ਕਿੰਨਾ ਫਰੰਟ ਦੇ ਵਿੱਚ ਕਿੰਨਾ ਪਿਆਰਾ ਵਰਕ ਹੋਇਆ ਜੀ ਸ਼ਰਟ ਤੇ। ਠੀਕ ਹੈ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਆ ਦੇਖੋ ਜੀ, ਇਹ ਵਾਲੀ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਨਾਲ। ਇਹ ਵੀ ਸ਼ਰਟ ਤੁਹਾਨੂੰ ਪੰਜ ਸੌ ਦੀ ਪੈਣ ਵਾਲੀ ਹੈ ਜੀ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਹੈ ਜੀ। ਦੇਖੋ RASIYA ਬ੍ਰਾਂਡ ਦੀ, ਬ੍ਰਾਂਡ RASIYA ਰਹੂਗਾ, ਸਟਾਫ ਬਹੁਤ ਫਾਈਨ ਹੁੰਦਾ ਜੀ RASIYA ਬ੍ਰਾਂਡ ਦਾ। ਇਹ ਵਾਲਾ ਰਹੂਗਾ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, ਇਹ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਪਊਗਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਇਹ ਪ੍ਰਿੰਟਡ ਸ਼ਰਟ ਰਹੂਗੀ ਜੀ, ਇੱਕ ਸੌ ਵੀਹ ਰੁਪਏ ਪਰ ਮੀਟਰ ਪੈਣ ਵਾਲੀ ਹੈ। ਬਾਟਮ ਲੈ ਸਕਦੇ ਹੋ ਇਦਾਂ ਮੈਚਿੰਗ ਕਰਕੇ ਸਾਡੇ ਕੋਲੋਂ। ਬਹੁਤ ਸੋਹਣੇ ਪੀਸ ਹੈ ਜੀ ਅੱਜ ਦੇ। ਇਹ ਵੀ ਆਲ ਓਵਰ ਪੀਸ ਰਹੂਗਾ ਜੀ, RASIYA ਬ੍ਰਾਂਡ ਦਾ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ, ਗ੍ਰੇ ਜਿਹਾ ਕਲਰ ਹੈ ਇਹਦਾ। ਠੀਕ ਹੈ, ਇਦਾਂ ਦੇ ਨਾਲ ਕੋਈ ਬਾਟਮ ਵੀ ਮੈਚ ਕਰ ਸਕਦੀ ਹੈ। ਦੇਖੋ ਜੀ, ਇਹ ਵਾਲੀ ਬਾਟਮ ਇਦਾਂ ਫਲਾਵਰ ਦੇ ਨਾਲ ਮੈਚ ਹੁੰਦੀ ਹੈ ਜੀ, ਲੈ ਸਕਦੇ ਹੋ ਜੀ। ਆਲ ਓਵਰ ਰਹੂਗਾ ਜੀ, ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਇਹ ਵਾਲੇ ਪੀਸ। ਠੀਕ ਹੈ ਜੀ, ਇਹ ਥੋੜੇ ਜਿਹੇ ਛੋਟਾ ਪ੍ਰਿੰਟ ਆਉਣਾ, ਜਿਹੜੀਆਂ ਮੇਰੀਆਂ ਭੈਣਾਂ ਥੋੜੀਆਂ ਜਿਹੀਆਂ ਪੰਜਾਹ ਪਲੱਸ ਹੈ, ਐਦਾਂ ਦੇ ਸੋਬਰ ਸਰਦਾਰੀ ਕਲਰ ਲੈਣੇ ਚਾਹੁੰਦੀਆਂ, ਲੈ ਸਕਦੀਆਂ। ਵੇਖੋ ਜੀ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਕਾਟਨ ਲਾਉਣ ਰਹਿਣਾ ਜੀ RASIYA ਦਾ, RASIYA ਦਾ ਕਾਟਨ ਲਾਉਣ ਹੈ ਜੀ। ਤੇ ਤੁਹਾਨੂੰ ਇਹ ਨੌ ਸੌ ਦਾ ਸੂਟ ਪੈਣਾ ਜੀ ਇਹ। ਠੀਕ ਹੈ, ਅਸੀਂ ਤੁਹਾਨੂੰ ਸਿਰਫ ਛੇ ਸੌ ਦਾ ਸੂਟ ਦੇ ਰਹੇ ਹਾਂ ਜੀ ਕੱਟ ਪੀਸਾਂ ਦੇ ਵਿੱਚ। ਇੱਕ ਇਹ ਕਲਰ ਸੀ ਜੀ ਇਹ ਵਾਲਾ, ਇੱਕ ਇਹ ਕਲਰ ਮਿਲਣ ਵਾਲਾ। ਦੇਖੋ ਜੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ ਇਹਦਾ, ਛੋਟਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰੇ ਪ੍ਰਿੰਟ ਹੈ ਜੀ। ਦੇਖੋ ਜੀ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ ਇਹਨਾਂ ਦੇ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਪ੍ਰਿੰਟ ਕਿੰਨਾ ਪਿਆਰਾ ਦੇਖੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਇੰਨੇ ਪਿਆਰੇ ਪ੍ਰਿੰਟ ਆਏ ਆ ਜੀ ਇਹਦੇ ਵਿੱਚ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਚੈੱਕ ਕਰੋ ਜੀ। ਦੇਖੋ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਆ ਜੀ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਹੈ, ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਪੀਸ ਪੈਣ ਵਾਲੇ ਆ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਜੀ। ਬਹੁਤ ਸਾਰੇ ਸਾਡੇ ਕੋਲੇ ਕੱਟ ਪੀਸ ਆ ਚੁੱਕੀ ਹੈ ਜੀ। ਜੇਕਰ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਇੱਕ ਤੁਹਾਨੂੰ ਮਿਲਣਗੇ ਜੀ AK TEX ਦੇ ਆਡੀ ਦੇ ਕੱਟ ਪੀਸ। ਆਡੀ ਵੀ ਬਹੁਤ ਵਧੀਆ ਸਟੱਫ, ਪਿਓਰ ਕਾਟਨ ਹੁੰਦਾ ਜੀ, ਸਿਰਫ ਤੁਹਾਨੂੰ ਨੱਬੇ ਰੁਪਏ ਪਰ ਮੀਟਰ ਦੇ ਨਾਲ ਪੀਸ ਪੈਣ ਵਾਲੇ ਆ। ਠੀਕ ਹੈ ਜੀ, RASIYA ਬ੍ਰਾਂਡ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਨਾਲ ਪੈਣ ਵਾਲਾ ਜੀ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।